ਅੱਜ ਅਸੀਂ ਗੱਲ ਕਰਾਂਗੇ ਕਿ ਇਦਾਂ ਦੀ ਪ੍ਰੋਬਲਮ ਦੇ ਬਾਰੇ ਜਿਹੜੀ ਕਿ ਬੜੀ ਕਾਮਨ ਪ੍ਰੋਬਲਮ ਹੈ ਔਰ ਲੋਕੀ ਸਾਰੇ ਉਸ ਤੋਂ ਜੂਝਦੇ ਰਹਿੰਦੇ ਆ, ਪਰ ਉਹਦਾ ਪਤਾ ਨਹੀਂ ਲੱਗਦਾ ਕਿ ਉਹਦਾ ਕਾਰਨ ਕੀ ਹੈ। ਮੈਂ ਗੱਲ ਕਰ ਰਿਹਾ ਨਾੜ ਉੱਤੇ ਨਾੜ ਚੜਨ ਦੀ, ਇਹਨੂੰ ਜਿਹਨੂੰ ਅਸੀਂ ਮਸਲ ਨੋਟ ਬੋਲਦੇ ਆ ਜਾਂ ਫਿਰ ਨਾੜੀ ਤੇ ਨਾੜੀ ਚੜ ਜਾਣਾ। ਰਾਤੀ ਸੁੱਤੇ ਪਏ ਪੈਰ ਦੀ ਨਾੜ ਚੜ ਜਾਣਾ, ਬੈਠੇ ਬੈਠੇ ਕਮਰ ਦੀ ਨਾੜ ਚੜ ਜਾਣਾ ਜਾਂ ਫਿਰ ਪਿੰਡਲੀਆਂ ਦੇ ਪਿੱਛੇ ਨਸ ਜੀ ਖਿੱਚ ਜਾਣੀ। ਆਮ ਤੌਰ ਦੇ ਉੱਤੇ ਇਹਨੂੰ ਨਾੜ ਚੜਨਾ, ਮਸਲ ਨੋਟ ਬੋਲਿਆ ਜਾਂਦਾ ਹੈ। ਇਹਦਾ ਮੇਨ ਕਾਰਨ ਹੁੰਦਾ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋਣਾ ਤੇ ਮਿਨਰਲ ਡੈਫੀਸ਼ੀਐਂਸੀ ਹੋਣਾ। ਹੁਣ ਤੁਸੀਂ ਕਹੋਗੇ ਕਿ ਮਿਨਰਲ ਡੈਫੀਸ਼ੀਐਂਸੀ ਹੈ, ਇਹ ਕਿਵੇਂ ਪਤਾ ਲੱਗੇਗੀ? ਜੇ ਸਾਡੇ ਸਰੀਰ ਦੇ ਅੰਦਰ ਵਾਟਰ ਦੀ ਕਮੀ ਹੈ, ਮਤਲਬ ਪਾਣੀ ਦੀ ਕਮੀ ਹੈ, ਸਾਡਾ ਸਰੀਰ ਸੱਤਰ ਪਰਸੈਂਟ ਸਾਡੇ ਸਰੀਰ ਦੇ ਵਿੱਚ ਪਾਣੀ ਹੁੰਦਾ। ਉਸ ਪਾਣੀ ਨੂੰ ਮੇਨਟੇਨ ਕਰਨ ਲਈ ਸਾਨੂੰ ਸਾਲਟ ਚਾਹੀਦੇ ਹੁੰਦੇ ਆ, ਜਿਹਦੇ ਵਿੱਚ ਸੋਡੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ ਇਦਾਂ ਦੇ ਸਾਲਟ ਦੀ ਰਿਕੁਆਇਰਮੈਂਟ ਹੁੰਦੀ ਹੈ। ਹੁਣ ਜਾਂ ਤਾਂ ਜਿਹਨੂੰ ਇਹ ਪ੍ਰੋਬਲਮ ਹੋ ਰਹੀ ਹੈ ਉਹ ਇਦਾਂ ਦੀਆਂ ਗੋਲੀਆਂ ਖਾਣੀ ਕਰ ਸ਼ੁਰੂ ਕਰੇ ਔਰ ਨਮਕ ਜ਼ਿਆਦਾ ਖਾਣਾ ਸ਼ੁਰੂ ਕਰੇ, ਫਿਰ ਬੀਪੀ ਵੱਧ ਜਾਊਗਾ। ਫਿਰ ਉਸ ਤੋਂ ਬਾਅਦ ਮੈਗਨੀਸ਼ੀਅਮ ਖਾਣਾ ਸ਼ੁਰੂ ਕਰੇ। ਮੈਂ ਤੁਹਾਨੂੰ ਅੱਜ ਇੱਕ ਘਰੇਲੂ ਹੋਮ ਰੈਮੇਡੀ ਦੱਸ ਰਿਹਾ ਜਿਹੜਾ ਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਪੀ ਸਕਦੇ ਆ ਔਰ ਉਹਨਾਂ ਨੂੰ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ। ਘਰ ਦੇ ਅੰਦਰ ਸਭ ਤੋਂ ਪਹਿਲਾ ਕੰਮ ਸਵੇਰੇ ਉੱਠ ਕੇ ਸਾਰਿਆਂ ਨੇ ਬੋਲਿਆ ਗਿਆ ਹੋਇਆ, ਸਾਰੇ ਦੱਸਦੇ ਆ ਕਿ ਪਾਣੀ ਪੀਣਾ ਹੈ। ਅੱਜ ਤੋਂ ਬਾਅਦ ਤੁਸੀਂ ਪਾਣੀ ਨੂੰ ਹੀ ਜੂਸ ਦੀ ਫਾਰਮ ਦੇ ਵਿੱਚ ਪੀਣਾ ਹੈ। ਮੈਂ ਤੁਹਾਨੂੰ ਜਿਹੜੀ ਇੱਕ ਡਰਿੰਕ ਦੱਸਣ ਲੱਗਿਆ, ਉਹ ਡਰਿੰਕ ਤੁਹਾਡੇ ਘਰ ਦੀ ਰਸੋਈ ਦੇ ਵਿੱਚ ਅਵੇਲੇਬਲ ਹੈ। ਤੁਸੀਂ ਸਿਰਫ ਉਹਨੂੰ ਸਵੇਰੇ ਮਿਕਸੀ ਦੇ ਵਿੱਚ ਘੋਟਣਾ ਵਾ। ਲੈਣਾ ਕੀ ਹੈਗਾ ਵੈ, ਇੱਕ ਲੌਕੀ ਲੈਣੀ ਹੈ ਤੁਸੀਂ, ਨਾਲ ਉਹਦੇ ਤੁਸੀਂ ਖੀਰਾ ਲੈਣਾ ਵੈ ਔਰ ਨਾਲ ਉਹਦੇ ਤੁਸੀਂ ਥੋੜਾ ਜਿਹਾ ਪੀਸ ਚੁਕੰਦਰ ਦਾ ਲੈਣਾ। ਵਿੱਚ ਇਹਦੇ ਪਾਣਾ ਵੈ ਧਨੀਆ, ਨਾਲ ਪਾਣਾ ਹੈ ਇਹਦੇ ਵਿੱਚ ਪੁਦੀਨਾ, ਥੋੜਾ ਜਿਹਾ ਪਾਣਾ ਵੈ ਅਦਰਕ ਔਰ ਨਾਲ ਇਹਦੇ ਪਾਣਾ ਤੁਸੀਂ ਇੱਕ ਚਮਚ ਦਾ ਚੌਥਾ ਹਿੱਸਾ ਸੈਂਧਾ ਨਮਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸੀ 'ਚ ਘੁਮਾ ਦੇਣਾ। ਅਗਰ ਸੀਜ਼ਨਲ ਤੁਹਾਡੇ ਕੋਲੇ ਕੋਈ ਸਾਗ ਹੈਗਾ ਵੈ, ਪਾਲਕ ਹੈਗਾ, ਤੁਸੀਂ ਉਹ ਵੀ ਪਾ ਸਕਦੇ ਹੋ। ਅਗਰ ਤੁਹਾਡੇ ਕੋਲ ਮੂਲੀ ਦੇ ਪੱਤੇ ਹੈਗੇ ਤਾਂ ਮੂਲੀ ਦੇ ਪੱਤੇ, ਨਹੀਂ ਤਾਂ ਇੱਕ ਬੜੀ ਹੀ ਜ਼ਬਰਦਸਤ ਸਾਡੇ ਕਿਚਨ ਦੇ ਵਿੱਚ ਚੀਜ਼ ਹੁੰਦੀ ਹੈ ਜਿਹਨੂੰ ਅਸੀਂ ਬੋਲਦੇ ਹਾਂ ਬਾਥੂ। ਉਸ ਸਾਰੀਆਂ ਚੀਜ਼ਾਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸੀ 'ਚ ਘੁਮਾ ਲੈਣਾ। ਮਿਕਸੀ 'ਚ ਜਦੋਂ ਘੁਮਾ ਲੋਗੇ, ਕਿਉਂਕਿ ਇਸ ਵਿੱਚ ਅਸੀਂ ਚੁਕੰਦਰ ਪਾਈ ਹੈ, ਇਹਦਾ ਰੰਗ ਜਿਹੜਾ ਹੋ ਜਾਏਗਾ ਬ੍ਰਿਕ ਰੈੱਡ ਕਲਰ ਦਾ ਹੋ ਜਾਏਗਾ। ਬਿਲੀਵ ਮੀ ਦੋਸਤੋ, ਜਿਹੜੇ ਵੀ ਵਿਟਾਮਿਨ, ਜਿਹੜੇ ਵੀ ਮਿਨਰਲ ਸਾਨੂੰ ਸਾਰਾ ਦਿਨ ਸਾਡੀ ਬੋਡੀ ਦੇ ਵਿੱਚ ਚਾਹੀਦੇ ਆ ਔਰ ਸਾਨੂੰ ਨਹੀਂ ਮਿਲਦੇ, ਤੁਹਾਨੂੰ ਇਹ ਸਾਰੇ ਦੇ ਸਾਰੇ ਮਿਨਰਲ, ਸਾਰੇ ਦੇ ਸਾਰੇ ਵਿਟਾਮਿਨ ਤੁਹਾਨੂੰ ਇਹ ਮਿਲ ਸਕਦੇ ਆ। ਸਾਡੀ ਬੋਡੀ 'ਚ ਜਦੋਂ ਮਿਨਰਲ ਡੈਫੀਸ਼ੀਐਂਸੀ ਹੋ ਜਾਂਦੀ ਹੈ ਤਾਂ ਸਾਡੀ ਬੋਡੀ ਦੇ ਵਿੱਚ ਡੀਹਾਈਡਰੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਪਾਣੀ ਦੀ ਕਮੀ ਦੀ ਵਜ੍ਹਾ ਨਾਲ ਡੀਹਾਈਡਰੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਇੱਕ ਨਸ ਦੂਜੀ ਨਸ ਦੇ ਉੱਤੇ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ, ਜਿਹਨੂੰ ਅਸੀਂ ਮਸਲ ਨੋਟ ਬੋਲਦੇ ਹਾਂ। ਤਾਂ ਤੁਸੀਂ ਇਹ ਚੀਜ਼ ਆਪਣੀ ਯੂਜ਼ ਕਰੋ। ਮੌਸਮ ਚੇਂਜ ਹੋ ਰਿਹਾ ਹੈ, ਮੌਸਮ ਚੇਂਜ ਹੋਣ ਦੇ ਵਿੱਚ ਬੋਡੀ ਨੂੰ ਜਿੰਨਾ ਆਪਾਂ ਡੀਹਾਈਡਰੇਟਿਡ ਹੋਣ ਤੋਂ ਬਚਾਵਾਂਗੇ, ਹਾਈਡਰੇਟਿਡ ਰੱਖਾਂਗੇ, ਉਨਾ ਇਮਿਊਨਿਟੀ ਸਾਡੀ ਵਧੀਆ ਰਹੇਗੀ, ਉਨਾ ਅਸੀਂ ਬਿਮਾਰੀਆਂ ਤੋਂ ਬਚਾਂਗੇ। ਅੱਜ ਕੱਲ ਵਾਇਰਲ ਸੀਜ਼ਨ ਚੱਲਿਆ ਹੋਇਆ ਵੈ, ਇਸ ਚੀਜ਼ ਡਰਿੰਕ ਨੂੰ ਪੀਣਾ ਸ਼ੁਰੂ ਕਰੋ। ਅਗਰ ਤੁਸੀਂ ਇਸ ਡਰਿੰਕ ਨੂੰ ਹੋਰ ਸਵਾਦੀ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਥੋੜਾ ਜਿਹਾ ਨਿੰਬੂ ਵੀ ਨਿਚੋੜ ਸਕਦੇ ਹੋ, ਕੋਈ ਬਾਹਰ ਆਵੇ ਤਾਂ ਵੀ ਦੇ ਸਕਦੇ ਹੋ। ਫਰੈਸ਼ ਰਹੋਗੇ, ਅੱਛੇ ਰਹੋਗੇ, ਹੈਲਦੀ ਰਹੋਗੇ, ਨਸਾਂ ਨਹੀਂ ਚੜਨਗੀਆਂ ਔਰ ਸਰੀਰ ਤੁਹਾਡਾ ਤੰਦਰੁਸਤ ਰਹੇਗਾ। ਕੋਈ ਅਗਰ ਹੋਰ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਸਾਡੇ ਨੰਬਰ ਸਕਰੀਨ ਦੇ ਉੱਤੇ ਆ ਰਹੇ ਹੈ। Joey Ayurveda ਦੇ ਵਿੱਚ ਸਾਡੇ ਅੱਛੇ ਕੰਸਲਟੈਂਟ ਹੈ ਸਾਡੇ ਕੋਲੇ। ਤੁਹਾਡੀ ਇਸ ਕੋਈ ਵੀ ਜਾਣਕਾਰੀ ਹੈ, ਤੁਹਾਡੀ ਕੋਈ ਵੀ ਪੁੱਛਗਿੱਛ ਹੈ, ਤੁਸੀਂ ਉਸ ਨੰਬਰ ਤੇ ਫੋਨ ਕਰਕੇ ਆਪਣੀ ਜਾਣਕਾਰੀ ਲੈ ਸਕਦੇ ਹੋ ਜਾਂ ਸਾਡੀ ਵੈਬਸਾਈਟ W W W dot joy Ayurveda ਦੇ ਉੱਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।